ਮੇਰਾ ਵੀ ਕੰਮ ਕਰਨ ਨੂੰ ਜੀ ਨਹੀਂ ਕਰਦਾ। ਜਦੋਂ ਦੀ ਉਹ ਗਈ ਹੈ ਨਾ, ਮੇਰਾ ਵੀ ਦਿਲ ਟੁੱਟ ਗਿਆ ਈ। ਵਾਹਵਾ ਲਾਗੇ ਨਾਲ ਹੱਥ ਪੱਲਾ ਪਵਾ ਦਿੰਦੀ ਹੁੰਦੀ ਸੀ। ਬੜਾ ਔਖਾ ਈ ਹੁਣ। ਇੱਕ ਮੈਂ ਕੁੜੀ ਵੱਲ ਵੇਖਾਂ ਤੇ ਕੁੜੀ ਦਾ ਵੀ ਬੜਾ ਮੰਦਾ ਹਾਲ ਏ। ਮਾਤਾ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਈ। ਉਹ ਵੀ ਨਿੱਕੀ ਨਿੱਕੀ ਗੱਲ ਤੇ ਕੁੜੀ ਨੂੰ ਝਿੜਕਦੀ ਰਹਿੰਦੀ ਏ। ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ ਉਹ। ਘਾਟ ਤੇ ਉਹਦੀ ਰੜਕਦੀ ਰਹਿੰਦੀ ਹੈ ਨਾ। ਕੀ ਕਰੇ ਬੰਦਾ? ਏਡੀ ਛੇਤੀ ਚਲ ਗਈ, ਬਿਮਾਰੀ ਲੈ ਕੇ ਬਹਿ ਗਈ ਉਦੋਂ। ਜਦੋਂ ਕੁੜੀ ਵੱਲ ਵੇਖਣਾ ਤੇ ਕੁੜੀ ਦਾ ਨਹੀਂ ਵੇਖਿਆ ਜਾਂਦਾ, ਜਦੋਂ ਵੇਖਾਂ ਕਦੇ ਕੰਮ ਕਰਨ ਡਈ ਹੁੰਦੀ ਮਾਤਾ ਨੇ। ਨਾ ਮਾਤਾ ਨੂੰ ਕਹਿਣ ਜੋਗੇ, ਜੋ ਕਹੀਦਾ ਤੇ ਅੱਗੋਂ ਲੜਨ ਪੈ ਜਾਂਦੀ, ਤੂੰ ਇਹਨੂੰ ਵਿਗਾੜਨਾ, ਤੂੰ ਇਹਨੂੰ ਵਿਗਾੜਨਾ। ਉਹਦੀ ਮਾਂ ਨੇ ਤੇ ਸੋਚਿਆ ਸੀ ਵੀ ਚੱਲ ਪੜ੍ਹਾ ਲਿਖਾ ਕੇ ਅਫਸਰ ਬਣਾਊਂਗਾ, ਮੈਂ ਵੀ ਉਹ ਕਹਿੰਦਾ ਵੀ ਚੱਲ ਪੜ੍ਹ ਲਿਖ ਕੇ ਕੋਈ ਬਣ ਜੇ, ਪਰ ਨਹੀਂ। ਚੰਗਿਆਂ ਬੰਦਿਆਂ ਨੂੰ ਰੱਬ ਛੇਤੀ ਲੈ ਜਾਂਦਾ ਜੀ। ਕੀ ਕਰਾਂ ਮੈਂ ਉਹਦੇ ਬਾਝੋਂ, ਕੰਮ ਕਰਨ ਨੂੰ ਉਕਾ ਦਿਲ ਨਹੀਂ ਕਰਦਾ ਮੇਰਾ। ਘਰ ਜਾਣਾ, ਘਰ ਵੱਢਣ ਖਾਣ ਨੂੰ ਪੈਂਦਾ ਗਾੜੀ। ਹਾਏ ਓ ਰੱਬਾ ਮੇਰਿਆ, ਤੂੰ ਇਹ ਕੀ ਕਹਿਰ ਕਮਾਇਆ ਈ ਮੇਰੇ ਨਾਲ। ਜੇ ਰੱਬ ਨੇ ਮੌਤ ਦੇਣੀ ਤੇ ਸਾਨੂੰ ਤਿੰਨਾਂ ਨੂੰ ਨਾਲ ਲੈ ਜਾਂਦਾ, ਆਹ ਕੰਮ ਮੁੱਕਦਾ ਇੱਥੋਂ। ਉਹ ਭਾਂਡੇ ਮਾਂਜਦੀ ਨਿੱਕੀ ਜਿਹੀ ਵੇਖੀ ਨਹੀਂ ਜਾਂਦੀ, ਕਦੀ ਕੱਪੜੇ ਧੋਣ ਡਈ ਹੁੰਦੀ, ਕਦੀ ਕੁਛ। ਬੜਾ ਔਖਾ ਕੀਤਾ ਈ ਰੱਬ ਨੇ। ਸਿਆਣੇ ਕਹਿੰਦੇ ਮਰਿਆਂ ਦੇ ਨਾਲ ਮਰਿਆ ਵੀ ਨਹੀਂ ਜਾਂਦਾ। ਬੱਚੀ ਨੂੰ ਪੜ੍ਹਾ ਲਿਖਾ ਕੇ ਕਿਸੇ ਮੁਕਾਮ ਤੇ ਪਹੁੰਚਾਉਣਾ ਹੁਣ ਮੈਂ। ਜੇ ਮਾਤਾ ਏਦਾਂ ਕਰਦੀ ਰਹੀ, ਮੈਂ ਛੱਡ ਕੇ ਸ਼ਹਿਰ ਹੀ ਚੱਲ ਜਾਣਾ, ਲੈ ਕੇ ਕਮਰਾ, ਕਿਰਾਏ ਤੇ ਰਹਿ ਪੈਣਾ, ਇੱਥੇ ਨਹੀਂ ਰਹਿਣਾ ਮੈਂ। ਪੈਲੀ ਠੇਕੇ ਦੇ ਦਾਂਗੇ, ਆਹ ਮਾਲ ਡੰਗਰ ਵੇਚ ਦਿੰਦੇ ਆਂ। ਕੀ ਕਰਨਾ ਇੱਥੇ ਰਹਿ ਕੇ?
ਅੱਜ ਤੇ ਮੈਨੂੰ ਵੈਰੀ ਗੁੱਡ ਮਿਲੀ ਆ। ਜਦੋਂ ਮੰਮਾ ਹੁੰਦੇ ਸੀ, ਉਦੋਂ ਕਿੰਨੇ ਦਾਦੀ ਖੁਸ਼ ਹੁੰਦੇ ਹੁੰਦੇ ਸੀਗੇ ਕਿ ਤੈਨੂੰ ਗੁੱਡ ਮਿਲੀ ਆ, ਗੁੱਡ ਮਿਲੀ ਆ। ਪਰ ਹੁਣ ਤੇ ਉਦੋਂ ਦੇ ਦਾਦੀ ਖੁਸ਼ ਹੀ ਨਹੀਂ ਹੋਏ ਹੈਗੇ। ਪਰ ਸੱਚ, ਉਦੋਂ ਮੈਨੂੰ ਗੁੱਡਾਂ ਮਿਲਦੀਆਂ ਸੀ, ਅੱਜ ਤੇ ਵੈਰੀ ਗੁੱਡ ਮਿਲੀ ਆ, ਤਾਂ ਕਰਕੇ ਖੁਸ਼ ਹੋ ਗਏ। ਨਾਲੇ ਦਾਦੀ ਜੀ ਮੈਨੂੰ ਅੱਜ ਕੰਮ ਵੀ ਘੱਟ ਦੱਸੋਗੇ। ਮੈਂ ਜੀਵਨ ਨੂੰ ਵੀ ਦੱਸਣਾ ਅੱਜ ਕਿ ਮੇਰੇ ਵੈਰੀ ਗੁੱਡ ਆਈ ਆ। ਨਾਲ ਪਹਿਲਾਂ ਮੈਂ ਦਾਦੀ ਨੂੰ ਦਿਖਾਊਂ, ਫਿਰ ਪਾਪਾ ਨੂੰ। ਪਾਪਾ ਵੀ ਕਿੱਡੇ ਖੁਸ਼ ਹੋ ਗਏ। ਦਾਦੀ ਅੰਮਾ, ਆਖੋ ਮੈਨੂੰ ਵੈਰੀ ਗੁੱਡ ਮਿਲੀ ਅੱਜ।
ਕੀ ਇਹ ਵੈਰੀ ਗੁੱਡ ਤੈਨੂੰ ਮਿਲੀ ਆ? ਮੈਨੂੰ ਨੀ ਇਹਨਾਂ ਗੁੱਡਾਂ ਗੱਡਾਂ ਦਾ ਪਤਾ ਹੈਗਾ। ਆਪਣਾ ਕੰਮ ਕਰਿਆ ਕਰ ਚੌਂਕੇ ਦਾ, ਰੋਟੀ ਪਾਣੀ ਪਕਾਇਆ ਕਰ, ਜਿੰਨਾ ਢਿੱਡ ਭਰਨਾ ਵਾ, ਸਿੱਖ ਕੰਮ।
ਪਰ ਪਾਪਾ ਤੇ ਕਹਿੰਦੇ ਹੈਗੇ ਕਿ ਗੁੱਡਾਂ ਲੈ ਕੇ ਅਫਸਰ ਬਣੀਦਾ ਵਾ।
ਅਫਸਰ ਬਣੀਦਾ, ਰੋਟੀ ਤੇ ਪਕਾਉਣੀ ਪੈਣੀ ਆ।
ਪਰ ਮੇਰਾ ਨਹੀਂ ਜੀ ਕਰਦਾ, ਮੇਰਾ ਪੜ੍ਹਾਈ ਵਿੱਚ ਜੀ ਕਰਦਾ ਵਾ।
ਪੜ੍ਹਾਈ 'ਚ ਜੀ ਕਰਦਾ, ਚੌਂਕੇ 'ਚ ਜਾ ਕੇ ਤਾਂ ਕੰਮ ਕਰ ਤੇ ਆਪਣੀ ਰੋਟੀ ਪਾਣੀ ਸਿੱਖ।
ਹਜੇ ਤੇ ਮੈਂ ਛੋਟੀ ਬੜੀ ਆ, ਹਜੇ ਮੈਨੂੰ ਨਹੀਂ ਕਰਨਾ ਆਉਣਾ ਦਾਦੀ।
ਛੋਟੀ ਆ ਤੇ ਸਿੱਖੇਂਗੀ ਤੇ ਤੈਨੂੰ ਜਾਚ ਆਊਗੀ। ਹੁਣ ਕਿਹੜੀ ਤੇਰੀ ਮਾਂ ਜਿਹਨੇ ਤੈਨੂੰ ਪਕਾ ਕੇ ਖਵਾਲ ਦੇਣੀ ਆ? ਤੇ ਮੇਰੇ ਕੋ ਨਹੀਂ ਉਹ ਹੁੰਦਾ ਕੁਛ ਵੀ, ਮੇਰੇ ਕੋ ਤਾਂ ਹੋਰ ਹੀ ਨਹੀਂ ਨਿਬੜਦੇ। ਤੇ ਕੰਮ ਬੜਾ ਵਾ ਕਰਨ ਵਾਲਾ। ਗੁੱਡ ਮਿਲੀ ਆ। ਇਹ ਗੁੱਡਾਂ ਗੱਡਾਂ ਨੇ ਕੀ ਕਰਨਾ ਵਾ? ਵੀ ਤੂੰ ਕੰਮ ਸਿੱਖ ਚੌਂਕੇ ਦਾ, ਜਿੰਨਾ ਤੂੰ ਕਰੇਂਗੀ ਤੇ ਤੂੰ ਜਾਚ ਆਊ ਤੈਨੂੰ ਰੋਟੀ ਦੀ, ਸਬਜ਼ੀ ਦੀ, ਤੇ ਤੂੰ ਆਪਣੀ ਪਕਾ ਕੇ ਖਾ ਤੇ ਲਓਗੇ, ਢਿੱਡ ਤੇ ਭਰ ਲਓਗੇ ਪੇਟੀ। ਕੀ ਮੈਂ ਕਰਾਂ, ਮੈਂ ਤੇ ਇਹੋ ਹੀ ਸੋਚਦੀ ਰਹਿਨੀ ਹਰ ਵੇਲੇ ਹੀ। ਕਿਤੇ ਸਾਡੇ ਤਾਂ ਘਰ ਵਿੱਚੋਂ ਖੁਸ਼ੀ ਚਲ ਗਈ ਆ ਜਦੋਂ ਦੀ ਉਹ ਚਲ ਗਈ ਆ। ਉਹ ਵੀ ਨਿਆਣੀ ਆ, ਇਹਨੂੰ ਮੈਂ ਕੀ ਆਖਾਂ? ਮੈਂ ਤੇ ਇਹੋ ਸਮਝਾਉਣੀ ਆ ਵੀ ਧੀਏ, ਪਕਾ ਕੇ ਤੇ ਖਾਏਂਗੀ ਨਾ ਤੂੰ। ਚਲੋ।
ਪਾਪਾ।
ਹਾਂ।
ਆ ਮੇਰੇ ਮੇਰੇ ਕੋ ਫੁੱਲ ਮਾਰਕਸ ਆਏ, ਵੈਰੀ ਗੁੱਡ ਮਿਲੀ ਮੈਨੂੰ।
ਆ ਗਿਆ ਮੇਰਾ ਪੁੱਤ। ਲੈ, 10 ਚੋਂ 10।
ਹਾਂਜੀ, ਵੈਰੀ ਗੁੱਡ।
ਸ਼ਾਬਾਸ਼।
ਪਰ ਦਾਦੀ ਤੇ ਖੁਸ਼ ਹੀ ਨਹੀਂ ਹੋਏ।
ਚੱਲ ਤੂੰ ਦਾਦੀ ਨੂੰ ਛੱਡ ਪਰੇ, ਨਹੀਂ ਖੁਸ਼ ਤੇ ਕੋਈ ਗੱਲ ਨਹੀਂ। ਆਹ, ਤੂੰ ਏਦਾਂ ਪੜ੍ਹਿਆ ਕਰਨਾ, ਚੰਗਾ?
ਠੀਕ ਆ।
ਆਹ, ਵਧੀਆ ਨੰਬਰ ਲੈਣੇ ਆ, ਨੰਬਰ ਲੈ ਲੈ ਵਧੀਆ। ਸਾਰੇ ਸਬਜੈਕਟਾਂ ਵਿੱਚ ਏਦਾਂ ਨੰਬਰ ਆਉਣੇ ਚਾਹੀਦੇ ਆ।
ਠੀਕ ਆ, ਪਹਿਲਾਂ ਤੇ ਮੈਨੂੰ ਗੁੱਡ ਮਿਲਦੀਆਂ ਹੁੰਦੀਆਂ ਸੀ, ਹੁਣ ਵੈਰੀ ਗੁੱਡ ਮਿਲਣ ਲੱਗ ਪਈਆਂ।
ਸ਼ਾਬਾਸ਼, ਏਦਾਂ ਡਟ ਕੇ ਮਿਹਨਤ ਕਰ ਤੂੰ, ਚੱਲ।
ਠੀਕ ਆ।
ਚੱਲ, ਅਗਲੇ ਟੈਸਟ ਦੀ ਤਿਆਰੀ ਕਰ ਜਾ।
ਠੀਕ।
ਵਾਹਿਗੁਰੂ।
ਵਧੀਆ ਗੱਲ ਆ, ਵਧੀਆ ਨੰਬਰ ਆਉਣ ਡਿਆ ਪਿਆ ਕੁੜੀ ਦੇ। ਚੱਲ ਇਹਦਾ ਵੀ ਕੁਛ ਪੜ੍ਹ ਜੂਗੀ ਤੇ ਕੁਛ ਬਣ ਜੂਗਾ। ਇਹਦੀ ਮਾਂ ਦੀ ਜਿਹੜੀ ਰੀਝ ਆ, ਉਹ ਪੂਰੀ ਕਰ ਦਾਂਗੇ।
ਮਾਤਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਆ ਜਾ ਪੁੱਤ।
ਠੀਕ ਠਾਕ?
ਕਦੋਂ ਦਾ ਆਇਆ ਵਾ? ਠੀਕ ਠਾਕ, ਤੂੰ ਆਪਣੀ?
ਮੈਂ ਆਇਆ ਪਰਸੋਂ ਦਾ।
ਅੱਛਾ, ਤਾਂਹ ਹੋ ਕੇ ਬਹਿ ਜਾ।
ਦੱਸਣ ਡਏ ਘਰ ਦੇ, ਹਾਂ, ਕਿ ਭਾਬੀ ਇਦਾਂ ਹੋ ਗਈ ਆ ਤੇ ਕੀ ਚੱਕਰ ਹੋਇਆ?
ਪੁੱਤ, ਕੁਛ ਨਹੀਂ ਸਮਝ ਲੱਗੀ ਸਾਨੂੰ, ਹਾਂ, ਵੀ ਕੀ ਬਣਿਆ ਸਾਡੇ ਨਾਲ। ਸਾਡਾ ਤੇ ਘਰ ਹੀ ਸੁੰਞਾ ਹੋ ਗਿਆ।
ਤੇ ਹੋਰ ਕੀ।
ਉਹ ਨਿਆਣੀ ਜਿਹੀ ਵਿਚਾਰੀ ਰਹਿ ਗਈ ਆ।
ਆਹੋ, ਕੁੜੀ ਦੇ ਭਾਜ ਬਿਪਤਾ ਕੇ।
ਬਿਪਤਾ ਕਾਹਦੀ, ਮਾਂ ਪਿਓ ਤੋਂ ਬਗੈਰ ਕਾਹਦਾ ਹੁੰਦਾ ਵਾ ਤੇ ਨਿਆਣੇ ਦਾ ਵੀ। ਮਾਂ ਫਿਰ ਧੀ ਵਾਸਤੇ ਤੇ ਮਾਂ ਚਾਹੀਦੀ ਚਾਹੀਦੀ ਆ।
ਆਹੋ, ਆਪਾਂ ਘਰ ਵੀ ਗੱਲਾਂ ਕਰਨ ਡਏ ਕਿ ਉਹਨੂੰ ਚਾਹੀਦੀ ਵਿਚਾਰੀ ਨੂੰ। ਉਹਦੀ ਪੜ੍ਹਨ ਲਿਖਣ ਦੀ ਉਮਰ ਵਾ ਅਜੇ, ਖੇਡਣ ਖੂਡਣ ਦੀ।
ਅਜੇ ਤੇ ਉਹਦੀ ਵਿਚਾਰੀ ਦੀ ਖੇਡਣ ਦੀ ਉਮਰ ਹੀ ਓ। ਤੇ ਮੇਰੇ ਕੋਲ ਵੀ ਨਹੀਂ ਪੁੱਤ ਕੁਛ ਹੁੰਦਾ ਤੇ ਮੈਂ ਉਹਨੂੰ ਝਿੜਕਦੀ ਰਹਿੰਦੀ ਆ।
ਆਹੋ, ਤੇ ਮਾਂ ਤੋਂ ਬਿਨਾਂ ਰੀਝਾਂ ਥੋੜ੍ਹਾ ਪੂਰਾ ਕਰਦਾ ਕੋਈ।
ਰੱਬ ਨੇ ਬਹੁਤੀ ਮਾੜੀ ਕੀਤੀ।
ਬਹੁਤੀ ਮਾੜੀ ਤੇ।
ਅਜੇ ਕੋਈ ਉਮਰ ਥੋੜ੍ਹੀ ਜਾਣ ਵਾਲੇ, ਅਜੇ ਅਸੀਂ ਬੈਠੇ ਹੈਗੇ।
ਨਹੀਂ, ਤੁਸੀਂ ਵੀ ਕਿੱਥੋਂ ਜਾਣਾ ਅਜੇ? ਬੰਦਾ ਉਮਰ ਭੋਗ ਕੇ ਜਾਂਦਾ ਵਾ ਸਾਰੀ।
ਪਰ ਹੈ ਤੇ ਸਹੀ ਆ, ਉਹ ਕਿਤੇ ਜਾਣ ਵਾਲੀ ਹੈਗੀ ਅਜੇ? ਤੇ ਰੱਬ ਨੇ ਕੁਛ ਨੀ ਗਾ, ਰੱਬ ਨੇ ਸੋਚਿਆ ਪੁੱਤ ਉਹਦਾ।
ਇਹ ਕਰਮਾਂ ਦਾ ਸਤਾ ਹੀ ਲਿਖਿਆ ਕਿ।
ਅਸੀਂ ਕੀ ਪਤਾ ਕੀ ਪਾਪ ਕੀਤੇ ਆ, ਜਿਹੜੇ ਸਾਡੇ ਗਾੜੀ ਆਉਣ ਡਏ ਆ।
ਆਹੋ, ਲਿਖੀ ਇਦਾਂ ਹੀ ਵਿਚਾਰੀ ਦੀ ਕਿ।
ਕੁਛ ਵੀ ਨਹੀਂ ਹੋਇਆ, ਐਵੇਂ ਮਾੜੀ ਜਿਹੀ ਢਿੱਲੀ ਹੋਈ ਤੇ ਪਤਾ ਹੀ ਨਹੀਂ ਲੱਗਾ ਸਾਨੂੰ।
ਉਹ ਆਨਾ ਬਹਾਨਾ ਹੀ ਬਣਦਾ ਵਾ ਕਿ।
ਬਹਾਨਾ ਹੀ ਬਣਿਆ ਉਹਦਾ।
ਤੇ ਵੀਰ ਕਿੱਦਾਂ ਵਾ, ਠੀਕ ਠਾਕ?
ਵੀਰ ਵੀ ਇਸ ਤਰ੍ਹਾਂ ਹੀ ਆ, ਇੱਥੇ ਹੀ ਆ, ਅੰਦਰ ਪਿਆ ਵਾ, ਨਾ ਕੋਈ ਸੁੱਝਦੀ ਆ ਨਾ ਹੋਰ, ਉਹ ਵੀ ਇਸ ਤਰ੍ਹਾਂ ਝੂਲਦਾ ਫਿਰਦਾ ਸਾਡੇ ਵਾਂਗੂ।
ਆਹੋ, ਉਹਨੂੰ ਵਿਚਾਰੇ ਨੂੰ ਕੀ ਦਿਖਦਾ ਗਾੜੀ।
ਹਾਂ, ਕੁਛ ਵੀ ਨਹੀਂ ਕਿ ਜੇ ਗਾੜੀ ਕੁਛ ਦਿਖਦਾ ਹੋਵੇ ਤੇ ਉਹ ਵੀ।
ਅਜੇ ਉਮਰ ਵੀ ਕਿਹੜੀ ਆ?
ਉਮਰ ਤਾਂ ਕੁਛ ਵੀ ਨਹੀਂ ਹਜੇ, ਕੱਲ੍ਹ ਤੇ ਵਿਆਹੁੰਦੇ ਫਿਰਦੇ ਸੀ ਹਜੇ। ਜੋਧਿਆ।
ਜੀਵਨ ਸਾਥੀ ਦੀ ਲੋੜ ਸਦਾ ਰਹਿੰਦੀ ਹੈ ਤੇ।
ਸਦਾ ਹੀ, ਸਦਾ ਹੀ। ਜੋਧੇ, ਪੁੱਤ ਆ ਮੁੰਡਾ ਆਇਆ ਵਾ।
ਹਾਂ ਭਲਵਾਨ।
ਹੋਰ ਠੀਕ ਠਾਕ?
ਸੁਣਦਾ ਆ।
ਮੈਂ ਆਇਆ ਪਰਸੋਂ, ਘਰ ਦੇ ਦੱਸਣ ਡਏ ਕਿ ਆਹ ਗੱਲ ਹੋ ਗਈ ਆ।
ਆ ਜਾ ਉੱਥੇ।
ਆਹੋ, ਮੈਂ ਸੁਣਿਆ, ਮੇਰੇ ਕੋਲ ਰਿਹਾ ਹੀ ਨਹੀਂ ਗਿਆ।
ਭਰਾਵਾ, ਸਾਡੇ ਨਾਲ ਤਾਂ ਰੱਬ ਨੇ ਬੜਾ ਕਹਿਰ ਕੀਤਾ ਈ।
ਆਹੋ, ਬੜਾ ਮਨ ਨੂੰ ਧੱਕਾ ਜਿਹਾ ਲੱਗਿਆ ਤੇ ਕਿਹੜੀ ਉਮਰ ਜਾਣ ਵਾਲੀ ਸੀ।
ਕੋਈ ਵੀ ਗੱਲ। ਉਹ ਤੇ ਕੀ ਕਹਿੰਦੇ ਤੇ ਨਾ ਉੱਧਰ ਜੋਗੇ ਤੇ ਨਾ ਉੱਧਰ ਜੋਗੇ।
ਆਹੋ, ਮਾਤਾ ਕਹਿੰਦੀ ਮਾੜੀ ਜਿਹੀ ਬਿਮਾਰ ਹੋਈ ਤੇ।
ਮਾੜੀ ਜਿਹੀ, ਮੈਂ ਮਾੜੀ ਜਿਹੀ ਕਿ ਮਾੜਾ ਜਿਹਾ ਬੁਖਾਰ ਹੀ ਚੜ੍ਹਿਆ ਸੀ।
ਆਹੋ।
ਡਾਕਟਰ ਕਿਤੇ ਅਟੈਕ ਹੋ ਗਿਆ।
ਆਹੋ, ਲੋਕਾਂ ਨੂੰ ਏਡੀਆਂ ਏਡੀਆਂ ਬਿਮਾਰੀਆਂ, ਲੋਕੀ ਕਈ ਕਈ ਸਾਲ ਕੱਢ ਜਾਂਦੇ ਆ ਤੇ।
ਕੋਈ ਬਿਮਾਰੀ ਹੈ ਹੀ ਨਹੀਂ ਉਹਨੂੰ ਤੇ।
ਆਹੋ, ਕੰਮ ਕੁਮ ਵੀ ਬਥੇਰਾ ਕਰਦੀ ਸੀ ਵਿਚਾਰੀ।
ਕੰਮ ਤੇ ਸਾਰਾ ਮੇਰੇ ਨਾਲ, ਪੱਠੇ ਦੱਥੇ ਦਾ, ਮੈਂ ਕਿਤੇ ਬਾਹਰ ਜਾਂਦਾ, ਮਗਰੋਂ ਸਾਰਾ ਕੰਮ ਲਈ ਫਿਰਨਾ।
ਆਹੋ, ਜਨਾਨੀ ਸਿਰ ਤੇ ਘਰ ਹੁੰਦਾ ਵਾ ਤੇ।
ਆ ਹਵੇਲੀ ਜਾਈਦਾ, ਹਵੇਲੀ ਵੱਢ ਖਾਣ ਨੂੰ ਪੈਂਦੀ।
ਆਹੋ, ਉਹ ਜਦੋਂ ਕੋਲ ਹੁੰਦਾ ਬੰਦਾ ਉਦੋਂ ਕਦਰ ਨਹੀਂ ਹੁੰਦੀ, ਉਦੋਂ ਤੂੰ ਲੜਦਾ ਰਹਿੰਦਾ ਸ਼ਰਾਬ ਪੀ ਕੇ ਉਹਦੇ ਨਾਲ।
ਤੇ ਉਹ ਤੇ ਕਿਤੇ ਪਾਰਟੀਆਂ ਪੂਰਟੀਆਂ ਤੇ ਕਿਤੇ ਪੈਗ ਸ਼ੈਗ ਲਾ ਲਈਦਾ ਸੀ ਮਾੜਾ ਮੋਟਾ, ਜਦੋਂ ਦੀ ਗਈ ਉਦੋਂ ਦੀ ਛੱਡ ਹੀ ਗਈ, ਬੜੇ ਚਿਰ ਦੀ ਛੱਡਤੀ ਸ਼ਰਾਬ ਤੇ ਉਹ।
ਆਹੋ, ਪਰ ਚਲੋ ਕੋਈ ਨਹੀਂ, ਉਹ ਘਰ 'ਚ ਦੋ ਭਾਂਡੇ ਵੀ ਖੜਕਣੇ ਹੁੰਦੇ ਆ।
ਚਲੋ।
ਉਹਨੇ ਵੀ ਮਾੜੀ ਮੋਟੀ ਗੱਲ ਤੋਂ ਕਹਿਣਾ ਹੁੰਦਾ।
ਨਹੀਂ, ਹੁਣ ਤੇ ਬੜਾ ਕੁਛ ਵਧੀਆ ਚੱਲਣ ਡਿਆ ਸੀ ਯਾਰ ਕੰਮ, ਹੁਣ ਤੇ ਬੜਾ ਬੜਾ ਘਾਟਾ ਪਿਆ ਈ ਉਹਦਾ।
ਆਹੋ ਆਹੋ, ਕੁੜੀ ਵਾਸਤੇ ਹੀ ਤੰਗੀ ਥੋੜੀ ਜਿਹੀ, ਹੋਰ ਕੀ ਹੈ।
ਕੁੜੀ ਦਾ ਯਾਰ, ਕੁੜੀ ਦਾ ਬੜਾ ਮੰਦਾ ਹਾਲ, ਕੁੜੀ ਨੂੰ ਤਾਂ ਤੈਨੂੰ ਕੀ ਦੱਸਾਂ ਕੀ।
ਆਹੋ, ਘਰ ਦੇ ਵੀ ਗੱਲਾਂ ਕਰਨ ਡੇ, ਉਹ ਨਿੱਕੀ ਵਿਚਾਰੀ ਪੜ੍ਹਦੀ ਆ।
ਉਹ ਮਾਤਾ ਸਾਡੀ ਨੀ ਬੋਲਣੋਂ ਹਟਦੀ ਉਹਨੂੰ, ਕਦੀ ਕੋਹ ਤੇ ਕਦੀ ਕੋਹ।
ਮਾਤਾ ਜਦੋਂ ਬਜ਼ੁਰਗ ਹੋਏ ਨਾ, ਉਹਦਾ ਨਿਆਣਾ ਸੁਭਾਅ ਹੋ ਜਾਂਦਾ।
ਉਹ ਨਾਲੇ ਇਹਦਾ ਸ਼ੁਰੂ ਤੋਂ ਸੁਭਾਅ ਹੀ ਏਦਾਂ ਦਾ ਵਾ, ਕੌੜਾ ਜਿਹਾ। ਉਹਨੂੰ ਪੜ੍ਹਨ ਨਹੀਂ ਦਿੰਦੀ, ਜੇ ਉਹ ਪੜ੍ਹਨ ਪੈਂਦੀ ਆ, ਆਹ ਕੰਮ ਕਰ ਲਾ ਸਮੀਤ, ਆਹ ਕੰਮ ਕਰ ਲਾ, ਕਦੀ ਭਾਂਡੇ ਧੋ ਲਾ, ਕਦੀ ਕੱਪੜੇ ਧੋ ਲਾ, ਬਸ ਉਹਨੂੰ ਵਿਚਾਰੀ ਕੋਲ ਕੀ ਆ।
ਉਦਾਂ ਦਾਦੀਆਂ ਵਿਚਾਰੀਆਂ ਕਰਦੀਆਂ ਨੇ, ਪਿਆਰ ਹੀ ਹੁੰਦੀਆਂ, ਕਾਂ ਕੰਮ ਸਿੱਖ ਲੂਗੇ, ਸਹੁਰੇ ਕੰਮ ਆ ਜੂਗਾ ਤੇ।
ਉਹ ਇਹਦੀ ਮਾਂ ਦੀ ਇੱਕੋ ਰੀਝ ਹੀ, ਕਹਿੰਦੀ ਵੀ ਮੇਰੀ ਕੁੜੀ ਪੜ੍ਹ ਲੈ ਕੇ ਤੇ ਮੈਂ ਅਫਸਰ ਬਣਾਉਣੀ ਹੈ।
ਆਹੋ, ਤੇ ਚਲੋ ਕੋਈ ਗੱਲ ਨਹੀਂ, ਫਿਰ ਕੀ, ਹੁਣ ਜੋ ਹੋਣਾ ਹੋ ਗਿਆ, ਤੁਸੀਂ ਕੁੜੀ ਨੂੰ ਰੱਖੋ ਖਿਆਲ ਕੁੜੀ ਦਾ।
ਤੇ ਕੁੜੀ ਨੂੰ ਵਧੀਆ ਸਕੂਲੇ ਪਾਇਆ, ਵਧੀਆ ਪੜ੍ਹਦੀ, ਵਧੀਆ ਨੰਬਰ ਲੈ ਕੇ ਆਉਂਦੀ ਹੈ।
ਥੋੜਾ ਔਖਾ ਸੌਖਾ ਹੋ ਕੇ ਬੰਦਾ ਆਪ ਕੰਮ ਕਰ ਲੇ, ਹੋਰ ਕੀ ਹੈ।
ਨਹੀਂ, ਕਰ ਲਈਦਾ, ਆਪ ਕਰ ਲਈਦਾ ਵਾ ਕਿ ਆਪ ਧੋ ਲਈਦੇ ਕੱਪੜੇ, ਧੋ ਲਈਦੇ, ਭਾਂਡੇ ਮਾਂਜ ਦਾ। ਤੇ ਮੈਂ ਧੋਵਾਂ ਤੇ ਮਾਤਾ ਗਲ ਪੈ ਜਾਂਦੀ ਮੇਰੇ, ਇਹ ਕੰਮ ਤੇਰੇ ਕਰਨ ਵਾਲੇ ਦੱਸ। ਮੈਂ ਕਿਹਾ ਹੋਰ ਕਿਹਨੇ ਕਰਨੇ ਈ?
ਚਲੋ ਜਦੋਂ ਫਿਰ ਮਹੀਨਾ ਮਹੀਨਾ ਹੋ ਜੂ, ਫਿਰ ਵੇਖ ਲਓ ਕੋਈ ਵਿਆਹ ਵੂ ਕਰਾ ਲੈ ਚਾਹੇ।
ਉਹ ਨਹੀਂ ਭਰਾ, ਮੈਂ ਨਹੀਂ, ਮਤਰਈਆਂ ਤੈਨੂੰ ਪਤਾ ਇਹ ਕਿੱਦਾਂ ਦੀਆਂ ਹੁੰਦੀਆਂ। ਅੱਗੇ ਉਹਦੀ ਮਾਤਾ ਸਾਡੀ ਨੀ ਉਹਨੂੰ ਜੀਣ ਦਿੰਦੀ, ਮੁੜ ਕੇ ਉਹ ਆ ਗਈ ਤੇ ਹੋਰ ਉਹਦਾ ਲਹੂ ਪੀ ਲੇ।
ਨਹੀਂ, ਪੰਜੇ ਉਂਗਲਾਂ ਬਰਾਬਰ ਥੋੜਾ ਹੁੰਦੀਆਂ, ਕਈ ਚੰਗੀਆਂ, ਕਈਆਂ ਨੂੰ ਧੱਕਾ ਲੱਗਾ ਹੁੰਦਾ ਵਿਚਾਰੀਆਂ ਨੂੰ।
ਉਹ ਨਹੀਂ ਭਰਾ, ਵੇਖੀ ਤੇ ਆਂਢ ਗੁਆਂਢ ਵੇਖੀ ਤੇ ਇਹ ਮਤਰਈਆਂ ਨਹੀਂ ਉਹ ਕਿਸੇ ਦੀਆਂ ਬਣਦੀਆਂ।
ਉਹ ਤਾਂ ਹੈਗਾ ਹੀ ਆ, ਪਰ ਹੁਣ ਉਹਦੇ ਵੱਲ ਮੂੰਹ ਵੱਲ ਵੇਖੀ ਦਾ, ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ ਤੇ।
ਬਥੇਰਾ ਉਹਨੂੰ ਮੈਂ ਤੇ ਮਾਂ ਪਿਓ ਦਾ ਪਿਆਰ ਉਹਨੂੰ ਮਾਂ ਦਾ ਵੀ ਦਿੰਦਾ, ਪਿਆਰ ਕਰਦਾ ਵਿਚਾਰੀ ਨਾਲ।
ਆਹੋ, ਉਦਾਂ ਪਿਓ ਚਾਹੀਦਾ ਕੋਈ ਜੋ ਮਰਜ਼ੀ ਕਰ ਸਕਦਾ ਵਾ। ਹਾਂ।
ਪਰ ਚਲੋ। ਨਹੀਂ, ਮਤਰਈ ਵਾਲਾ ਵੀ ਜੇ ਕਿਤੇ ਡਰ ਆਉਂਦਾ ਜੀ ਭਰਾ।
ਚਲ ਆਪਣਾ ਪੜਿਆ ਵਿਚਾਰ ਲਿਓ, ਘਰ ਕਰ ਲਿਓ ਸਲਾਹ ਸਲੂਹ।
ਉਹ ਵੇਖ ਲਿਓ। ਬਾਅਦ ਦੀਆਂ ਗੱਲਾਂ ਵਾ ਅਜੇ। ਇਹ ਕਿਹੜੀ ਗੱਲ ਵਾ।
ਅਜੇ ਕੁੜੀ ਦਾ ਰੱਖਿਓ ਧਿਆਨ।
ਕਿੰਨੀ ਕੁ ਛੁੱਟੀ ਤੇਰੀ?
ਮੇਰੀ ਇਹ 2 ਕੁ ਮਹੀਨੇ ਹੀ ਆ ਬਸ। ਮੈਂ ਚੱਲ ਜਾਣਾ ਛੇਤੀ।
ਚੰਗਾ ਕੰਮ ਕੁਰ?
ਆਹ ਕੰਮ ਤੇ ਵਧੀਆ। ਹਾਂ।
ਚੰਗੇ ਬਣ ਜਾਂਦੇ ਪੈਸੇ ਪੂਸੇ?
ਆਹ ਪੈਸੇ, ਮਹਿੰਗਾਈ ਬੜੀ, ਪੈਸੇ ਬਣ ਜਾਂਦੇ ਆ। ਹੁਣ ਕੰਮ ਕੁੰਮ ਦਾ ਘੱਟ ਹੀ ਆ ਇੱਥੇ।
ਅੱਛਾ। ਉਹ ਸਾਰੇ ਜਦੋਂ ਦਾ ਕਰੋਨਾ ਕਾਲ ਤੋਂ ਬਾਅਦ ਸਾਰਾ ਹੀ ਇਦਾਂ ਹੀ ਹੋਇਆ।
ਕੰਮ ਮੰਦੇ ਪੈ ਗਏ ਨਾ।
ਉਹ ਇੱਥੇ ਚੱਲ ਉੱਥੇ ਚੰਗਾ ਵਾ, ਇੱਥੇ ਕੀ ਬਚਦਾ ਪਿਆ, ਡੰਗਰਾਂ ਨਾਲ ਡੰਗਰਾਂ ਗੋਹੇ ਚੋਂ ਕੀ ਕਹਿੰਦੇ ਹੁੰਦੇ ਆ ਵੀ ਬਹੁਤਾ ਮੰਦਾ ਹਾਲ ਹੀ, ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਈ।
ਆਹ ਕਮਾਈਆਂ ਵੀ ਕਿਹੜੀਆਂ ਸੌਖੀਆਂ, ਘਰ ਦੇ ਨਾਲ ਵਿਛੋੜਾ ਹੀ ਆ ਕਿ।
ਆਹ ਇਹ ਤੇ ਗੱਲ ਹੈਗੀ ਆ, ਹੈਗਾ ਤਾਂ ਵਿਛੋੜਾ ਹੀ ਆ। ਚੱਲ ਚਾਰ ਪੈਸੇ ਇਕੱਠੇ ਹੋਣਗੇ ਤੇ ਮੁੜ ਇਕੱਠੇ ਕੁੱਠੇ ਕਰਕੇ ਆ ਜੀਂ, ਮੁੜ ਕੇ ਕੰਮ ਕੁੰਮ ਖੋਲ ਲਈਂ ਕੋਈ ਇੱਥੇ।
ਆਹ ਚਲੋ ਵੇਖ ਲਾਂਗੇ। ਚਲੋ ਠੀਕ ਹੈ ਫਿਰ।
ਮੇਰਾ ਚਾਹ ਨੀ ਪੀਣੀ?
ਨਹੀਂ, ਨਹੀਂ।
ਹਾਂ।